ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਾਉਂਦੇ ਸੀਗੇ ਅਚਾਰ ਮੱਕੀ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਆਲੂਆਂ ਵਾਲੀ ਮੱਕੀ ਸੀਗੀ ਜੀ, ਕੱਚੇ ਆਲੂ ਪੱਟ ਕੇ ਬੀਜੀ ਸੀ। ਲਗਭਗ ਚੁਰਾਨਵੇਂ ਦਿਨਾਂ ਦੀ ਹੋ ਗਈ ਜੀ ਮੱਕੀ। ਪਾਇਨੀਅਰ ਦੀ ਮੱਕੀ ਹੈ ਜੀ ਅਠਾਰਾਂ ਨੱਬੇ, ਕੱਚੇ ਆਲੂ ਪੱਟ ਕੇ ਬੀਜੀ ਸੀਗੀ ਜੀ। ਅੱਜ ਪਾਇਆ ਜੀ ਅਚਾਰ ਮੱਕੀ ਦਾ। ਪਾਇਨੀਅਰ ਦੀ ਮੱਕੀ ਹੈ ਜੀ ਅਠਾਰਾਂ ਨੱਬੇ। ਸਤਾਰਾਂ ਫਰਵਰੀ ਨੂੰ ਬੀਜੀ ਸੀਗੀ ਜੀ। ਅੱਜ ਤਰੀਕ ਹੋ ਗਈ ਇੱਕੀ ਪੰਜ ਦੋ ਹਜ਼ਾਰ ਪੱਚੀ। ਲਗਭਗ ਜੀ ਚੁਰਾਨਵੇਂ ਦਿਨਾਂ ਦੀ ਹੋ ਚੱਲੀ। ਅਚਾਰ ਪਾਇਆ ਜੀ ਮੱਕੀ ਦਾ ਅੱਜ, ਚੈੱਕ ਕਰ ਸਕਦੇ ਹੋ ਤੁਸੀਂ। ਉਹ ਚੱਲੀ ਜਾਂਦੀ ਹੈ ਜੀ ਮਸ਼ੀਨ। ਪਾਇਨੀਅਰ ਦੀ ਮੱਕੀ ਸੀਗੀ ਜੀ ਅਠਾਰਾਂ ਨੱਬੇ, ਅਚਾਰ ਪਾਇਆ ਜੀ ਅੱਜ। ਲਗਭਗ ਚੁਰਾਨਵੇਂ ਦਿਨਾਂ ਦੀ ਹੋ ਗਈ ਜੀ। ਕੱਚੇ ਆਲੂ ਪੱਟ ਕੇ ਬੀਜੀ ਸੀਗੀ ਜੀ। ਧੰਨਵਾਦ ਜੀ।